ਜਲੰਧਰ ਦੇ ਰੂਪ ਲਾਲ ਅਟਵਾਲ ਦੀ ਲੱਗੀ 1.5 ਕਰੋੜ ਦੀ ਲਾਟਰੀ। ਗੱਲਬਾਤ ਦੌਰਾਨ ਰੂਪ ਲਾਲ ਅਟਵਾਲ ਨੇ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਉਹਨਾਂ ਵੱਲੋਂ ਪੰਜਾਬ ਸਰਕਾਰ ਅਧੀਨ ਆਉਂਦੀ ਇੱਕ ਲਾਟਰੀ ਖਰੀਦੀ ਗਈ, ਜਿਸ ਨੂੰ ਉਹਨਾਂ ਨੇ 200 ਰੁਪਏ ਦੇ ਵਿੱਚ ਖਰੀਦ ਕੇ ਆਪਣੇ ਘਰ ਦੇ ਮੰਦਰ ਵਿੱਚ ਰੱਖ ਦਿੱਤਾ। ਜਿਸ ਤੋਂ ਬਾਅਦ ਕੁਝ ਦਿਨ ਪਹਿਲਾਂ ਜਦੋਂ ਉਹਨਾਂ ਨੇ ਅਖਬਾਰ ਦੇ ਵਿੱਚ ਆਏ ਇਨਾਮਾਂ ਬਾਰੇ ਪੜ੍ਹਿਆ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਨੰਬਰ ਸਭ ਤੋਂ ਪਹਿਲਾਂ ਤੇ ਉਹ 1.5 ਕਰੋੜ ਦੀ ਲਾਟਰੀ ਜਿੱਤ ਚੁੱਕੇ ਨੇ। ਜਦੋਂ ਉਹਨਾਂ ਨੇ ਆਪਣੇ ਪਰਿਵਾਰ ਨੂੰ ਇਸ ਬਾਰੇ ਦੱਸਿਆ ਤਾਂ ਉਹਨਾਂ ਦੇ ਪਰਿਵਾਰ ਨੂੰ ਪਹਿਲਾਂ ਤਾਂ ਵਿਸ਼ਵਾਸ ਨਹੀਂ ਹੋਇਆ, ਕਿਉਂਕਿ ਆਏ ਦਿਨ ਇਸ ਤਰੀਕੇ ਦੇ ਫਰਾਡ ਆਨਲਾਈਨ ਚੱਲਦੇ ਹੋਏ ਨਜ਼ਰ ਆ ਰਹੇ ਸੀ। ਪਰ ਜਦੋਂ ਉਹਨਾਂ ਨੇ ਤਿੰਨ ਚਾਰ ਥਾਵਾਂ ਤੋਂ ਲਾਟਰੀ ਬਾਰੇ ਪਤਾ ਕਰਾਇਆ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਅਸਲ ਦੇ ਵਿੱਚ ਉਹਨਾਂ ਦੀ ਲਾਟਰੀ ਲੱਗੀ ਹੈ। ਉੱਥੇ ਹੀ ਉਹਨਾਂ ਦੀ ਧਰਮ ਪਤਨੀ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਜਦੋਂ ਮੈਨੂੰ ਇਹਨਾਂ ਨੇ ਦੱਸਿਆ ਤਾਂ ਮੈਨੂੰ ਪਹਿਲੀ ਵਾਰੀ 'ਚ ਅਹਿਸਾਸ ਹੋ ਗਿਆ ਕਿ ਰੱਬ ਨੇ ਸਾਡੀ ਸੁਣ ਲਈ ਅਤੇ ਸਾਡੀ 1.5 ਕਰੋੜ ਦੀ ਲਾਟਰੀ ਲਗਾਈ। ਘਰ ਦੇ ਵੱਖ-ਵੱਖ ਮੈਂਬਰਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਖੁਸ਼ੀ ਜ਼ਾਹਰ ਕੀਤੀ ਗਈ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਪੈਸੇ ਮਿਲਣਗੇ, ਉਦੋਂ ਉਹਨਾਂ ਵੱਲੋਂ ਕਈ ਚੀਜ਼ਾਂ ਖਰੀਦੀਆਂ ਜਾਣਗੀਆਂ। ਉੱਥੇ ਹੀ ਰੂਪ ਲਾਲ ਅਟਵਾਲ ਨੇ ਕਿਹਾ ਕਿ ਮੇਰੀ ਇਹ ਦਿਲੋਂ ਖਾਹਿਸ਼ ਹੈ ਕਿ ਜਦੋਂ ਮੇਰੇ ਅਕਾਊਂਟ ਦੇ ਵਿੱਚ ਪੈਸੇ ਆ ਜਾਣਗੇ, ਉਦੋਂ ਮੈਂ ਕਿਸੇ ਗਰੀਬ ਕੁੜੀ ਦਾ ਕੰਨਿਆਦਾਨ ਕਰਾਂਗਾ।
ਇਸ ਵਾਰ ਇਹੀ ਕਹਿੰਦੇ ਵੀ ਖੁਸ਼ੀ ਦੀ ਗੱਲ ਹੈ। ਠੀਕ ਹੈ, ਬਾਕੀ ਜੋ ਉਹਨਾਂ ਦੀ ਇੱਛਾ ਆ, ਜੋ ਕਰਨਾ ਚਾਹੁੰਦੇ ਆ, ਬਾਕੀ ਉਹ ਬੈਠੇ ਆ।
ਜਦੋਂ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਮੇਰੀ ਲਾਟਰੀ ਲੱਗੀ, ਕਿੱਦਾਂ ਦਾ ਚਾਅ ਚੜਿਆ ਸੀ ਤੁਹਾਨੂੰ?
ਚਾਅ ਬੜੀ ਖੁਸ਼ੀ ਚੜੀ।
ਕਿੱਦਾਂ ਦਾ?
ਬੜੀ ਭੰਗੜੇ ਭੁੰਗੜੇ ਪਾਏ ਆ। ਉਹਨਾਂ ਨੂੰ ਯਕੀਨ ਨਹੀਂ ਸੀ ਹੋ ਰਿਹਾ, ਮੈਨੂੰ ਯਕੀਨ ਹੋ ਗਿਆ ਸੀਗਾ ਜਦੋਂ ਉਹਨਾਂ ਨੇ ਦੇਖਿਆ ਕੀਤਾ ਤਾਂ। ਉਹ ਕਹਿੰਦੇ ਮੈਨੂੰ ਹਜੇ ਹੋ ਰਿਹਾ ਨਹੀਂ ਹੈ ਯਕੀਨ। ਮੈਂ ਕਿਹਾ ਤੁਸੀਂ ਏਦਾਂ ਕਰੋ, ਹੁਣੇ ਜਾਓ, ਹੁਣੇ ਜਾ ਕੇ ਦੇਖ ਕੇ ਆਓ, ਫਿਰ ਤੁਹਾਨੂੰ ਯਕੀਨ ਨਹੀਂ ਹਜੇ ਹੋ ਰਿਹਾ। ਮੈਂ ਕਿਹਾ ਮੇਰੇ ਮਾਲਕ ਤੇ ਵਿਸ਼ਵਾਸ ਆ, ਜੇ ਉਹਨਾਂ ਨੇ ਕਿਹਾ ਸੀ ਉਹ ਕੰਮ ਹੋ ਗਿਆ। ਕਿਉਂ ਤੁਹਾਨੂੰ ਵੀ ਨਹੀਂ ਪਤਾ ਹੈਗਾ ਕਿ ਇਸ ਆਵਾਜ਼ 'ਚ ਕਿਹੜੀ ਆਵਾਜ਼ ਆਈ ਆ, ਕਿਹਦੀ ਨਹੀਂ ਆਈ ਆ, ਤੁਹਾਨੂੰ ਵੀ ਜ਼ੋਰ ਪਾਇਆ, ਠੀਕ ਹੈ ਨਾ? ਉਸ ਵੇਲੇ ਪਤਾ ਨਹੀਂ ਹੁੰਦਾ, ਰੱਬ ਰੂਪ ਹੁੰਦਾ ਉਸ ਵੇਲੇ। ਤਾਂ ਕਰਕੇ ਮੈਂ ਕਿਹਾ, ਬਾਕੀ ਬਹੁਤ ਖੁਸ਼ੀ ਦੀ ਗੱਲ ਹੈ ਸਾਨੂੰ। ਹਾਂਜੀ।
ਹੁਣ ਜਿਹੜੇ ਵੀ ਪੈਸੇ ਆਣਗੇ, ਸਭ ਤੋਂ ਪਹਿਲਾਂ ਕੀ ਕਰੋਗੇ ਉਹਨਾਂ ਦਾ?
ਉਹਨਾਂ ਦਾ ਹੁਣ ਦੇਖੋ, ਬਾਕੀ ਕਿਹਾ ਆ ਵੀ ਥੋੜ੍ਹੀ ਜਿਹੀ ਪ੍ਰੋਪਰਟੀ ਬਣਾਵਾਂਗੇ, ਬਾਕੀ ਬੱਚਿਆਂ ਨੂੰ ਲਾਵਾਂਗੇ, ਬੱਚੇ ਕੰਮ ਕਰ ਰਹੇ ਆ, ਇਹਨਾਂ ਦਾ ਆਪਣਾ ਆ ਜਿਹੜਾ, ਉਹ ਆਪਣਾ ਕੰਮ ਕਾਰ ਖੋਲ੍ਹ ਲੈਣਗੇ। ਅੱਗੇ ਦਿਹਾੜੀ ਦੇ ਹਿਸਾਬ ਦਾ ਆ, ਹੁਣ ਇਹ ਸਿੱਖੇ ਹੋਏ ਆ ਬੱਚੇ ਮੇਰੇ, ਤਿੰਨੇ ਮੁੰਡੇ ਸੀਲਿੰਗ ਦਾ ਕੰਮ ਕਰਦੇ ਆ। ਇਹਨਾਂ ਨੂੰ ਦੇਵਾਂਗੇ ਜਿਹੜਾ, ਆਪਾਂ ਕਵਾਂਗੇ ਕੰਮਾਂ ਤੇ ਲਾ ਲਓ।
ਹਸਬੰਡ ਕਹਿ ਰਹੇ ਰੂਪ ਲਾਲ ਜੀ ਕਿ ਮੇਰਾ ਏਮ ਹੈ 25 ਸਾਲਾਂ ਤੋਂ ਕੰਨਿਆਦਾਨ ਕਰਨਾ।
ਉਹ ਵੀ ਕਰਨਾ ਹੈ ਜੀ, ਹਾਂ, ਉਹਨਾਂ ਦੀ ਖੁਆਇਸ਼ ਹੈ ਇਹ, ਉਹ ਕਰਾਂਗੇ ਪੂਰੀ।
ਸੋਚ ਨੂੰ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ?
ਸੋਚ ਜੋ ਕਹਿਣਗੇ, ਆਪਾਂ ਉਹਨਾਂ ਦੇ ਨਾਲ ਆ, ਸਾਥ ਦੇਵਾਂਗੇ। ਉਹ ਮੇਰਾ ਸਾਥ ਦਿੰਦੇ, ਉਹ ਮੈਂ ਉਹਨਾਂ ਦਾ ਦਊਂਗੀ ਜਿੰਨਾ ਚਿਰ ਬੈਠੇ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਰੂਪ ਲਾਲ।
ਰੂਪ ਲਾਲ ਜੀ, ਬੜੀ ਖੁਸ਼ੀ ਘਰ ਦੇ ਵਿੱਚ ਆਈ ਹੈ, 1.5 ਕਰੋੜ ਰੁਪਏ ਦੀ ਲਾਟਰੀ ਲੱਗੀ ਹੈ, ਪਹਿਲਾਂ ਤਾਂ ਇਸ ਬਾਰੇ ਦੱਸ ਦਿਓ।
ਸਰ, ਖੁਸ਼ੀ ਦਾ ਤਾਂ ਤੁਸੀਂ ਛੱਡ ਦਿਓ ਕਿ ਟਿਕਾਣਾ ਹੀ ਨਹੀਂ ਹੈ। ਜੋ ਪ੍ਰਮਾਤਮਾ ਨੇ ਦਿੱਤਾ ਆ, ਉਹ ਬਹੁਤ ਵਧੀਆ ਦਿੱਤਾ ਆ। ਜਿਹਨਾਂ ਦੇ ਲੜਾਂ ਚਰਨਾਂ 'ਚ ਲੱਗੇ ਹੋਏ ਆ, ਇਹ ਕਿਰਪਾ ਸਾਰੀ ਉਹਨਾਂ ਦੀ ਹੈ, ਇਹਦੇ ਵਿੱਚ ਸਾਡਾ ਕੋਈ ਹੱਥ ਨਹੀਂ ਹੈਗਾ। ਅਸੀਂ ਤਾਂ ਸਿਰਫ ਇੱਕ ਜਰੀਆ ਸੀ ਕਿ ਸਾਨੂੰ ਦਾਤੇ ਨੇ ਦੇ ਦਿੱਤਾ। ਬਸ ਇਸ ਤੋਂ ਵੱਡੀ ਖੁਸ਼ੀ ਕੀ ਹੋਣੀ ਕਿ ਸਾਡਾ ਪਰਿਵਾਰ ਖੁਸ਼ਹਾਲ ਰਹੂਗਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ, ਕਿ ਜਿੱਦਾਂ ਪਰਮਾਤਮਾ ਨੇ ਦਿੱਤਾ ਆ, ਸਾਰਾ ਪਰਿਵਾਰ ਆਪਣੇ ਆਪਣੇ ਕਾਰੋਬਾਰ, ਜਿਹੜਾ ਕੰਮ ਮੇਰੇ ਬੱਚਿਆਂ ਨੇ ਆਪਣਾ ਖੋਲ੍ਹਣਾ, ਉਹਨਾਂ ਨੂੰ ਆਪਣਾ ਕੰਮ ਖੋਲ੍ਹ ਕੇ ਦਊਂਗਾ ਕਿ ਖੋਲ੍ਹਣ ਆਪਣਾ ਕੰਮ, ਕਿਸੇ ਦੇ ਡਿਪੈਂਡ ਨਾ ਹੋ। ਤੁਸੀਂ ਕਾਰੀਗਰ ਬੰਦੇ, ਆਪਣਾ ਕੰਮ ਖੁਦ ਕਰੋ। ਜੋ ਮੇਰੇ ਕੋਲ ਮਦਦ ਹੋਊਗੀ, ਮੈਂ ਉਹਨਾਂ ਦੀ ਕਰਾਂਗਾ।
ਜੀ, ਲਾਟਰੀ ਜਿਹੜੀ ਪਾਈ ਸੀਗੀ, ਪਰਮਾਨੈਂਟ ਪਾਉਂਦੇ ਆ ਰਹੇ ਹੋ?
ਨਹੀਂ ਸਰ, ਨਹੀਂ, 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 ਨਹੀਂ।
ਸੋਚ ਨਹੀਂ ਸਰ। ਕਿ ਲਾਟਰੀ ਪਾਣੀ ਹੈ?
ਤੁਹਾਨੂੰ ਮੈਂ ਪਹਿਲੇ ਵੀ ਇੰਟਰਵਿਊ 'ਚ ਕਹਿ ਚੁੱਕਾ ਹਾਂ ਕਿ ਮੈਨੂੰ ਲਾਟਰੀ ਦਾ ਮੈਨੂੰ ਕਿਤੋਂ ਇਸ਼ਾਰਾ ਮਿਲਿਆ ਤੇ ਮੈਂ ਗਿਆ, ਨਹੀਂ ਤਾਂ ਮੇਰੀ ਕੋਈ ਸੋਚ ਨਹੀਂ ਸੀ। ਮੈਂ ਆਪਣੇ ਧੂਪ ਬੱਤੀ ਕਰਕੇ ਆਪਣੇ ਮਜ਼ੇ ਨਾਲ ਬੈਠਾ ਭੇਟਾਂ ਲਾ ਕੇ ਸੁਣਦਾ ਪਿਆ ਸੀ। ਮੈਨੂੰ ਕੋਈ ਨਹੀਂ, ਬੈਠੇ ਬੈਠੇ ਮੈਨੂੰ ਕਿਸੇ ਨੇ ਇਸ਼ਾਰਾ ਦੇ ਦਿੱਤਾ। ਕੌਣ ਸੀ, ਕੌਣ ਨਹੀਂ, ਮੈਨੂੰ ਨਹੀਂ ਪਤਾ।
ਕੀ ਲਾਟਰੀ ਦਾ ਨੰਬਰ ਕੀ ਸੀ?
1600913।
ਚੇਤਾ ਹੋ ਗਿਆ।
13 ਨੰਬਰ ਦੇਖ ਕੇ ਪਾਇਆ ਸੀ ਤੁਸੀਂ?
13 ਨੰਬਰ ਦੇਖ ਕੇ ਪਾਇਆ।
ਕੀ ਸੋਚਿਆ ਸੀ 13 ਨੰਬਰ ਬਾਰੇ?
ਜਦੋਂ 13 ਨੰਬਰ ਮੈਂ ਦੇਖਿਆ, ਉਦੋਂ ਮੇਰੇ ਦਿਮਾਗ 'ਚ ਇੱਕ ਸੀ, ਮੇਰੇ ਅਕਾਊਂਟ ਦਾ ਨੰਬਰ 13 ਲਾਸਟ ਉਹ ਆ। ਮੈਂ ਸ਼ਾਇਦ ਅੱਗੇ ਵੀ ਮਿਲ ਜਾਣ।
ਅੱਛਾ, ਪਰਮਾਤਮਾ ਨੇ 13 ਨੰਬਰ ਪਾ ਕੇ 13 ਦਾ ਅਕਾਊਂਟ ਭਰਤਾ ਤੁਹਾਡਾ।
13 ਨੇ ਅਕਾਊਂਟ ਭਰਤਾ।
ਅੱਖਾਂ ਵੀ ਨਮ ਹੋਈਆਂ ਪਈਆਂ।
ਤੇ ਮੈਂ ਕੱਲ੍ਹ ਵੀ ਤੁਹਾਨੂੰ ਇੱਕ ਹਾਸੇ ਦੀ ਮਜ਼ਾਕ ਦੀ ਗੱਲ ਦਿੰਦਾ, ਮੈਂ ਕੱਲ੍ਹ ਵੀ ਗਿਆ ਸੀ ਲਾਟਰੀ ਜਦੋਂ ਉਸ ਬੰਦੇ ਕੋਲ, ਉਹ 'ਚ ਪੂਰੀ ਸੀਰੀਜ਼ ਮੈਂ 2.5 ਕਰੋੜ ਦੀ ਜਿਹੜੀ ਹੁਣ ਲੱਖ ਦੀ ਬੰਪਰ ਆ, ਸੀਰੀਜ਼ ਫੋਲੀ, ਉਹ 'ਚ 13 ਨੰਬਰ ਹੀ ਗਿਆ ਸੀ, ਬਾਕੀ ਸਾਰੀ ਸੀਰੀਜ਼ ਉੱਦਾਂ ਦੀ ਉੱਦਾਂ ਹੀ ਪਈ ਸੀ।
ਅੱਛਾ ਜੀ।
ਮੈਂ ਕੌਣ ਲੈ ਗਿਆ? ਕਹਿੰਦਾ ਕੋਈ ਲੈ ਗਿਆ ਹੋਊਗਾ।
ਜੇ ਉਹਦੇ 13 ਹੁੰਦਾ?
ਹੈ?
ਜੇ ਉਹਦੇ 13
ਉਹ ਵੀ ਕੱਢ ਲੈਣਾ ਸੀ।
ਤੇ ਜਦੋਂ ਪਤਾ ਲੱਗਾ ਲਾਟਰੀ ਲੱਗ ਗਈ ਹੈ, ਮਨ ਦੇ ਵਿੱਚ ਕਿੱਦਾਂ ਆਇਆ, ਕੀ ਖਿਆਲ ਆਏ ਤੇ ਉਹਨੂੰ ਯਕੀਨ ਬਣਾਉਣ ਲਈ?
ਭਾਜੀ, ਇਹ ਸਵਾਲ ਬਾਰ ਬਾਰ ਨਾ ਪੁੱਛੋ, ਮੈਂ ਇਮੋਸ਼ਨਲ ਹੋ ਜਾਣਾ ਜਿਹੜੀ ਸਿੱਧੀ ਜਿਹੀ ਗੱਲ।
ਕੀ ਇੱਕ ਬੰਦੇ ਦਾ ਏਮ ਹੁੰਦਾ, ਤੁਸੀਂ ਕਹਿੰਦੇ ਮੇਰੇ ਮੈਂ ਕੀ ਜ਼ਿਆਦਾ ਤੁਹਾਡਾ?
ਬਹੁਤ ਸਭ ਤੋਂ ਪਹਿਲਾਂ ਤਾਂ ਇਹ ਕਰੋ, ਮੈਂ ਹਾਰਟ ਅਟੈਕ ਹੋਣ ਤੋਂ ਬਚਿਆ ਮੇਰਾ। ਜਦੋਂ ਮੈਂ ਸਾਰਾ ਨੰਬਰ ਪੜ੍ਹ ਲਿਆ ਨਾ, ਮੇਰੇ ਦਿਲ ਦੀ ਧੜਕਣ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀ। ਮੈਂ ਇਹਦੇ ਕੋਲ ਉੱਠ ਕੇ, ਦੋਨੇ ਤੀਵੀਆਂ ਅਸੀਂ ਬੈਠੇ ਸੀ, ਮੈਂ ਉੱਠ ਕੇ ਬਾਹਰ ਚਲਾ ਗਿਆ। ਬਾਹਰ ਜਾ ਕੇ ਮੈਂ ਲੰਬੇ ਲੰਬੇ ਸਾਹ ਲਏ, ਦੋ ਕੁ ਚੱਕਰ ਗਲੀ ਚ ਲਾਏ। ਫੇਰ 15-20 ਮਿੰਟ ਇਹ ਕਹਿੰਦੀ, ਹੋਇਆ ਕੀ ਆ? ਫੇਰ ਇਹਨੂੰ ਮੈਂ ਦੱਸਿਆ ਵੀ ਤੂੰ ਕਰੋੜਪਤੀ ਬਣ ਗਈ ਹੈ, ਨੰਬਰ ਲੱਗ ਗਿਆ।
ਘਰਦਿਆਂ ਨੂੰ ਵਿਸ਼ਵਾਸ ਆ ਗਿਆ ਸੀ?
ਨਹੀਂ, ਮੈਨੂੰ ਆਪ ਨੂੰ ਵਿਸ਼ਵਾਸ ਨਹੀਂ ਸੀ। ਮੈਨੂੰ ਆਪ ਨੂੰ ਵਿਸ਼ਵਾਸ ਨਹੀਂ ਸੀਗਾ। ਮੈਂ ਤਿੰਨ ਚਾਰ ਜਗ੍ਹਾ ਇੱਥੇ ਆ, ਜਿੱਥੇ ਕਰਦੇ ਆ ਆਧਾਰ ਕਾਰਡ, ਉੱਥੇ ਜਾ ਕੇ ਗੂਗਲ ਖੁਲਾ ਕੇ ਕਢਾਇਆ। ਉੱਥੇ ਵੀ ਜਿੱਥੇ ਜਿੱਥੇ ਕਢਾਇਆ, ਇਹੀ ਨੰਬਰ ਆਇਆ। ਫਿਰ ਐਂਡ ਮੈਂ ਲਾਟਰੀ ਏਜੰਸੀ ਤੇ ਗਿਆ, ਉੱਥੇ ਉਹਨੇ ਨੰਬਰ ਦੇਖਦਿਆਂ ਸਾਰ ਹੀ ਕਹਿ ਦਿੱਤਾ ਕਿ ਇਹ ਤੁਹਾਡਾ ਨੰਬਰ ਲੱਗ ਗਿਆ।
ਇੱਕ ਦਿਲ ਦੇ ਵਿੱਚ ਸੁਪਨਾ ਆਇਆ ਤੁਹਾਡੇ, ਸੁਪਨਾ ਕੀ ਹੈ?
ਸੁਪਨਾ ਮੈਂ ਜੀ, ਕੋਈ ਮੇਰੀ ਅੱਜ ਤੋਂ ਨਹੀਂ, 25-30 ਸਾਲ ਤੋਂ ਮੇਰੀ ਇੱਕੋ ਹੀ ਖੁਆਇਸ਼ ਹੈ ਕਿ ਗਰੀਬ ਧੀ ਦਾ ਕੰਨਿਆਦਾਨ ਆਪਣੇ ਹੱਥੀਂ ਕਰਨਾ। ਉਹਨਾਂ ਦਾ 1 ਰੁਪਈਆ ਨਹੀਂ ਲੱਗਣ ਦੇਣਾ। ਜਿੰਨਾ ਵੀ ਮੇਰੇ ਕੋਲ ਖਰਚਾ ਹੋਊਗਾ, ਜਿੱਦਾਂ ਉਹ ਕਹਿਣਗੇ ਕਿ ਜਿੱਦਾਂ ਅੱਗੇ ਲੜਕੇ ਵਾਲਾ ਜਿੱਦਾਂ ਆ, ਜੋ ਉਹਨਾਂ ਦੀ ਡਿਮਾਂਡ ਹੋਊ, ਆਪਾਂ ਪੂਰੀ ਕਰਾਂਗੇ।
ਇੱਕ ਰੂਪ ਲਾਲ ਜੀ, ਮਾਂ ਬਾਪ ਦਾ ਸੁਪਨਾ ਹੁੰਦਾ ਹੈ ਕਿ ਮੇਰੀ ਕੋਈ ਖੁਆਇਸ਼ ਹੈ, ਮੈਂ ਬੱਚਿਆਂ ਲਈ ਕੁਝ ਕਰਦਾ। ਹੁਣ ਤਾਂ ਇਹ ਕਰੋੜਾਂ ਰੁਪਈਆ ਹੈ, ਕਿ ਬੱਚੇ ਲਈ ਕੀ ਖੁਆਇਸ਼ ਹੈ, ਬੱਚੇ ਲਈ ਕੀ ਕਰਨਾ ਚਾਹੁੰਦੇ?
ਬੱਚਿਆਂ ਨੂੰ ਨਗਦੀ ਦੇਣੇ ਸਰ, ਇਹ ਆਪਣਾ ਆਪ ਸਾਂਭਣ।
ਲੜਾਈ ਝਗੜਾ ਨਾ ਹੋਵੇ।
ਚਾਰ ਬੱਚੇ ਆ, ਚਾਰਾਂ ਨੂੰ ਵੰਡਦੇ ਨੇ।
ਹਾਂ, ਆ ਬੇਟੀ ਹੈ।
ਇਹ ਅੱਗੇ ਇਹਨਾਂ ਦੀ ਹੈ, ਸਾਂਭਣਾ ਜਾਂ ਨਹੀਂ ਸਾਂਭਣਾ, ਇਹ ਇਹਨਾਂ ਦੀ ਹੈਡੇਕ ਹੈ।
ਇੱਕ ਖਵਾਜਾ ਪੀਰ ਨੂੰ ਬਹੁਤ ਮੰਨਦੇ ਤੁਸੀਂ, ਮੇਲਾ ਕਰਾਉਂਦੇ ਹੋ। ਇਸ ਵਾਰੀ ਤੁਸੀਂ ਜੁਲਾਈ ਦੇ ਵਿੱਚ ਕਰਾਇਆ, ਹੁਣ ਅੱਗੋਂ ਧੂਮਧਾਮ ਨਾਲ ਕਿੱਦਾਂ ਨਾਲ ਕਰਾਉਂਗੇ?
ਹਰ ਵਾਰੀ ਜੁਲਾਈ 17 ਤਰੀਕ ਧੂਮਧਾਮ ਨਾਲ। ਅੱਗੇ ਅਸੀਂ ਗਲੀ 'ਚ ਕਰਦੇ ਹਾਂ, ਲੰਗਰ ਲਾਉਂਦੇ ਹਾਂ ਬਾਬਿਆਂ ਦਾ, ਯਾਨੀ ਜਿੱਥੋਂ ਤੱਕ ਸਾਡੀ ਪਹੁੰਚ ਦੀ ਕਰ ਦਈਦਾ ਹੈ। ਹੁਣ ਅੱਗੇ ਤੋਂ ਸੋਚ ਇਹ ਬਣੀ ਕਿ ਅਸੀਂ ਨਹਿਰ ਦੇ ਉੱਤੇ ਥੋੜ੍ਹਾ ਜਿਹਾ ਸੜਕ ਦੇ ਉੱਤੇ, ਰੋਡ ਦੇ ਉੱਤੇ ਵੱਡਾ ਕਰਾਂਗੇ, ਕਿਉਂਕਿ ਸਾਡੇ ਤੇ ਜਨਤਾ ਬੈਠਣ ਦੀ ਤੰਗੀ ਹੋ ਜਾਂਦੀ ਥੋੜ੍ਹੀ ਜਿਹੀ ਗਲੀ ਦਾ ਕਰਕੇ, ਤੇ ਉੱਥੇ ਓਪਨ ਜ਼ਿਆਦਾ ਕਾਰਪੋਰੇਸ਼ਨ ਤੋਂ ਮਨਜ਼ੂਰੀ ਲੈ ਕੇ ਉਹ ਕਰਾਂਗੇ।